ਵਾਹਿਗੁਰੂ ਸਾਹਿਬ ਜੀ। ਹਰ ਹਰ ਜਨ ਦੁਈ ਏਕ ਹੈ, ਬਿਧ ਵਿਚਾਰ ਕਛ ਨਾਹੀ। ਜਲ ਤੇ ਉਪਜਤ ਰੰਗ ਜਿਉ, ਜਲ ਹੀ ਬਿਖੈ ਸਮਾਹੇ। ਕਬੀਰ ਰੋੜਾ ਹੁਆ ਤਾ ਕਿਆ ਭਇਆ, ਪੰਥੀ ਕੋ ਦੁਖ ਦੇ। ਐਸਾ ਤੇਰਾ ਦਾਸ ਹੋਵੇ, ਜਿਉ ਧਰਨੀ ਮੈਂ ਖੇਹ। ਕਬੀਰ ਖੇਹ ਹੁਈ ਤੋ ਕਿਆ ਭਇਆ, ਜੋ ਉਡ ਲਾਗੈ ਅੰਗ। ਹਰ ਜਨ ਐਸਾ ਚਾਹੀਐ, ਜਿਉ ਪਾਨੀ ਸਰਬੰਗ। ਹਰ ਜਨ ਐਸਾ ਚਾਹੀਐ, ਜਿਉ ਪਾਨੀ ਸਰਬੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਸਰਬੱਤ ਗੁਰਮੁਖ ਪਿਆਰੇ ਵੱਡੇ ਭਾਗਾਂ ਵਾਲੇ ਹੋ ਕਿ ਗੁਰੂ ਕੇ ਪਾਵਨ ਪਵਿੱਤਰ ਬਚਨ ਸ਼ਰਵਣ ਕਰਨ ਵਾਸਤੇ ਸਾਰੇ ਤਤਪਰ ਹੋ। ਸੋ ਗੁਰੂ ਸਾਹਿਬ ਕਿਰਪਾ ਕਰਨ, ਦਇਆ ਕਰਨ। ਆਓ, ਇੱਕ ਦੋ ਗੁਰਮੁਖ ਪਿਆਰਿਆਂ ਦਾ ਇਹ ਸਵਾਲ ਸੀ ਕਿ ਬਾਬਾ ਜੀ, ਗੁਰਮੁਖ ਦੀ ਜਿਹੜੀ ਪਰਿਭਾਸ਼ਾ, ਗੁਰਮੁਖ ਕਿਹੋ ਜਿਹਾ ਹੁੰਦਾ? ਸੋ ਇਹਦੇ ਬਾਰੇ ਭਗਤ ਕਬੀਰ ਜੀ ਦਾ ਪਾਵਨ ਬਚਨ ਤੁਸੀਂ ਸੁਣਿਆ ਤੇ ਹੋਰ ਵੀ ਬੜੇ ਜਿਹੜੇ ਪ੍ਰਮਾਣ ਹੈ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਦਿੱਤੇ ਨੇ। ਬੜੇ ਤਰ੍ਹਾਂ ਦੇ ਐਸੇ ਪ੍ਰਮਾਣ ਆਉਂਦੇ ਨੇ, ਬੜੇ ਤਰ੍ਹਾਂ ਦੇ ਫਰਮਾਨ ਗੁਰੂ ਸਾਹਿਬ ਨੇ ਕੀਤੇ ਨੇ। ਗੁਰੂ ਸਾਹਿਬ ਕਹਿੰਦੇ, ਗੁਰੂ ਦਾ ਸਿੱਖ, ਗੁਰਮੁਖ, ਭਾਈ, ਸਾਧੂ, ਸੰਤ, ਇਹ ਨਾਮ ਭਾਵੇਂ ਵੱਖਰੇ ਵੱਖਰੇ ਨੇ, ਪਰ ਇਹਨਾਂ ਦੀ ਜਿਹੜੀ ਪਰਿਭਾਸ਼ਾ ਹੈ ਉਹ ਇੱਕੋ ਹੀ ਹੈ। ਸੋ ਮਹਾਰਾਜ ਕਹਿੰਦੇ, ਭਾਈ ਕੌਣ ਹੁੰਦਾ? ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਭਾਣਾ ਕੀ ਹੈ? ਗੁਰੂ ਦਾ ਹੁਕਮ। ਸੋ ਉਹੀ ਭਾਈ ਕਹਿਲਾ ਸਕਦਾ, ਉਹੀ ਭਾਈ ਸਾਹਿਬ ਹੈ ਜਿਹੜਾ ਗੁਰਾਂ ਦਾ ਹੁਕਮ ਸੱਤ ਕਰਕੇ ਮੰਨਦਾ।
ਸੋ ਸਿੱਖ ਕੌਣ ਆ? ਮਹਾਰਾਜ ਕਹਿੰਦੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਤੇ ਗੁਰਮੁਖ ਕੌਣ ਹੈ? ਮਹਾਰਾਜ ਕਹਿੰਦੇ ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੈ ਹਰ ਜਨ ਕੀ ਆਪਣਾ ਗੁਣ ਨਾ ਗਵਾਵੈ। ਕਹਿੰਦੇ ਗੁਰਮੁਖ ਪਿਆਰਿਆਂ ਦੀ ਭਾਸ਼ਾ, ਸੋ ਇਹ ਗੁਰੂ ਦੇ ਪਿਆਰਿਆਂ ਦੀ ਭਾਸ਼ਾ। ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਗੁਰੂ ਗਰੀਬ ਨਵਾਜ ਮਹਾਰਾਜ ਦੱਸਦੇ ਨੇ, ਕਹਿੰਦੇ ਹਰ ਜਨ ਰਾਮ ਨਾਮ ਗੁਣ ਗਾਵੇ। ਜਿਹੜੇ ਰੱਬ ਦੇ ਪਿਆਰੇ ਆ, ਸੇਵਕ ਹੈ, ਸਾਰਿਆਂ ਦੀ ਪਰਿਭਾਸ਼ਾ ਇੱਕੋ ਹੀ ਹੈ ਬਈ ਜਿਹੜੇ ਗੁਰੂ ਦੇ ਗੁਣ ਗਾਇਨ ਕਰਦੇ ਨੇ, ਹਰੀ ਦੇ ਗੁਣ ਗਾਇਨ ਕਰਦੇ ਨੇ, ਉਹ ਰੱਬ ਦੇ ਪਿਆਰੇ ਨੇ। ਹਰ ਜਨ ਰਾਮ ਨਾਮ ਗੁਣ ਗਾਵੇ, ਉਹ ਹਰੀ ਦਾ ਪਿਆਰਾ ਹੈ, ਰੱਬ ਦਾ ਪਿਆਰਾ, ਉਹ ਗੁਰਸਿੱਖ ਹੈ, ਉਹ ਗੁਰਮੁਖ ਹੈ, ਉਹ ਭਾਈ ਹੈ, ਉਹ ਸਿੱਖ ਹੈ। ਜਿਵੇਂ ਹਾਥੀ ਦੀ ਪੈੜ ਵਿੱਚ ਸਾਰਾ ਕੁਝ ਹੀ ਆ ਜਾਂਦਾ, ਜਿਹੜਾ ਰੱਬ ਦੇ ਗੁਣ ਗਾਇਨ ਕਰਦਾ ਨਾ, ਉਹੀ ਗੁਰੂ ਦਾ ਪਿਆਰਾ ਹੈ। ਇਸ ਕਰਕੇ ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ, ਭਾਵੇਂ ਉਹਦੀ ਨਿੰਦਿਆ ਹੋਈ ਜਾਵੇ। ਭਗਤ ਨਾ ਛਾਡੋ ਰਾਮ ਕੀ ਭਾਵੈ, ਨਿੰਦੋ ਲੋਗ, ਸੋ ਐਸੀ ਉਹਦੀ ਅਵਸਥਾ ਹੁੰਦੀ ਹੈ। ਇਸ ਕਰਕੇ ਆਓ, ਭਗਤ ਕਬੀਰ ਜੀ ਕਹਿੰਦੇ ਨੇ ਬਈ ਕਹੇ ਜਾ ਸੁਭਾਅ ਹੋਵੇ ਗੁਰੂ ਕੇ ਪਿਆਰੇ ਦਾ। ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁੱਖ ਦੇ। ਕਹਿੰਦੇ ਐਸਾ ਤੇਰਾ ਦਾਸ ਹੋਏ ਜਿਉ ਧਰਨੀ ਮੈਂ ਖੇਹ।
ਜਾਂ ਗੁਰੂ ਪਿਆਰਿਓ, ਬੜੇ ਤਰ੍ਹਾਂ ਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ।
ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਕਹਿੰਦੇ ਗੁਰੂ ਦੇ ਪਿਆਰੇ ਦੀ ਜਿਹੜੀ ਅਵਸਥਾ ਇਹ ਜੀ ਹੋਵੇ ਜਿਵੇਂ ਇੱਕ ਰੋੜਾ ਹੁੰਦਾ ਤੇ ਰੋੜੇ ਦੀ ਜਿਹੜੀ ਜਗ੍ਹਾ ਗਈ ਧਰਤੀ ਨਿਮਾਣ ਧਰਤੀ, ਉਹਦੇ ਉੱਤੇ ਦੀ ਕੋਈ ਪੈਰ ਧਰ ਕੇ ਲੰਘ ਜੇ ਰੋੜੇ ਨੂੰ ਤਾਂ ਕੋਈ ਫਰਕ ਨਹੀਂ, ਧੂੜ ਧੁੱਪ ਪੈਂਦੀ ਹੈ ਤਾਂ ਕੋਈ ਫਰਕ ਨਹੀਂ। ਕਹਿੰਦੇ ਰੱਬ ਦਾ ਪਿਆਰਾ ਇਹੋ ਜਿਹਾ ਹੋਵੇ। ਤਜ ਮਨ ਕਾ ਅਭਿਮਾਨ, ਕਹਿੰਦੇ ਤਜ ਹੁੰਦਾ ਛੱਡਣਾ, ਕਹਿੰਦੇ ਆਪਣੇ ਮਨ ਦੇ ਅਭਿਮਾਨ ਨੂੰ, ਹੰਕਾਰ ਨੂੰ ਛੱਡ ਦੇ ਜਿਹੜਾ, ਉਹ ਰੱਬ ਦਾ ਪਿਆਰਾ ਹੈ। ਫਿਰ ਭਗਤ ਕਬੀਰ ਜੀ ਦੇ ਅੰਦਰ ਇੱਕ ਖਿਆਲ ਆਇਆ, ਕਹਿੰਦੇ ਨਾ ਓਏ, ਜਿਹੜਾ ਰੋੜਾ ਹੈ ਜਦੋਂ ਕੋਈ ਰਾਹੀ ਲੰਘਦਾ ਤੇ ਆਪਾਂ ਆਮ ਹੀ ਕਹਿੰਦੇ ਵੀ ਭਾਈ ਕਿਸੇ ਦੇ ਰਾਹ ਦਾ ਰੋੜਾ ਨਾ ਬਣੋ, ਤੇ ਪੰਥੀ ਕੋ ਦੁੱਖ ਦੇ।
ਕਹਿੰਦੇ ਜੇ ਰੋੜਾ ਬਣ ਗਿਆ ਤੇ ਜਿਹੜੇ ਪੰਥੀ, ਪੰਥੀ ਹੁੰਦਾ ਰਸਤੇ ਦਾ ਨਾਮ ਤੇ ਪੰਥੀ ਹੁੰਦਾ ਲੰਘਣ ਵਾਲਾ। ਕਹਿੰਦੇ ਲੰਘਾ ਜਿਹੜਾ ਹੈ, ਲੰਘਣ ਵਾਲਾ ਹੈ, ਜਿਹੜਾ ਪੰਥੀ ਹੈ, ਉਹਨੂੰ ਦੁੱਖ ਮਿਲੇਗਾ ਜੇ ਤੂੰ ਰੋੜਾ ਬਣ ਗਿਆ। ਇਸ ਕਰਕੇ ਰੋੜਾ ਬਣਨਾ ਵੀ ਠੀਕ ਨਹੀਂ। ਤੇ ਕੀ ਬਣਾ ਫਿਰ? ਭਗਤ ਜੀ ਅਗਲਾ ਬਚਨ ਕਰਦੇ ਨੇ, ਜਿੱਥੇ ਬਚਨ ਕੀਤਾ ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁੱਖ ਦੇ। ਕਹਿੰਦੇ ਤੂੰ ਤਾਂ ਰਸਤੇ ਰਾਹੀਆਂ ਨੂੰ ਦੁੱਖ ਦਿੰਨਾ ਤੇ ਰੱਬ ਦਾ ਪਿਆਰਾ ਤਾਂ ਕਿਸੇ ਨੂੰ ਦੁਖੀ ਨਹੀਂ ਕਰਦਾ, ਤੇ ਤੂੰ ਕਾਹਦਾ ਰੱਬ ਦਾ ਪਿਆਰਾ ਜੇ ਕਿਸੇ ਨੂੰ ਦੁਖੀ ਕਰਨਾ। ਫਿਰ ਕਹਿੰਦੇ ਕਹੇ ਜਾ ਹੋਵੇ ਸੁਭਾਉ, ਐਸਾ ਤੇਰਾ ਦਾਸ ਹੋਏ ਜਿਉ ਧਰਨੀ ਮੈਂ ਖੇਹ। ਕਹਿੰਦੇ ਜਿਵੇਂ ਖੇਹ ਹੁੰਦੀ ਹੈ, ਧੂੜੀ ਹੁੰਦੀ ਹੈ, ਕਹਿੰਦੇ ਰੱਬ ਦਾ ਪਿਆਰਾ ਧੂੜੀ ਦਾ ਰੂਪ ਹੋ ਜਾਏ। ਫੇਰ ਖਿਆਲ ਆਇਆ ਵੀ ਜਿਹੜੀ ਧੂੜੀ ਹੈ ਉਹ ਕਿਸੇ ਦੇ ਕੱਪੜਿਆਂ ਤੇ ਉੱਡ ਕੇ ਪੈ ਜਾਂਦੀ, ਕੱਪੜੇ ਮੈਲੇ ਹੋ ਜਾਂਦੇ। ਕਿਸੇ ਦੇ ਸਰੀਰ ਤੇ ਉੱਡ ਕੇ ਪੈ ਗਈ ਤੇ ਸਰੀਰ ਮੈਲਾ ਹੋ ਜਾਂਦਾ। ਇਸ ਕਰਕੇ ਸਾਧ ਸੰਗਤ ਜੀ, ਜਿਹੜੀ ਖੇਹ ਹੈ, ਧੂੜ ਹੈ, ਉਹ ਵੀ ਤਾਂ ਫਿਰ ਪਰੇਸ਼ਾਨ ਕਰਦੀ ਹੈ ਰਾਹੀ ਨੂੰ, ਪਾਂਧੀ ਨੂੰ। ਕਹਿੰਦੇ ਖੇਹ ਬਣਨਾ ਵੀ, ਧੂੜੀ ਬਣਨਾ ਵੀ ਠੀਕ ਨਹੀਂ। ਕਬੀਰ ਖੇਹ ਹੋਈ ਤਾਂ ਕਿਆ ਭਇਆ, ਜੋ ਉੱਡ ਲਾਗੈ ਅੰਗ। ਕਹਿੰਦੇ ਹਰੇਕ ਅੰਗ ਤੇ ਤੂੰ ਲੱਗ ਜਾਏਗੀ ਜੇ ਧੂੜੀ ਬਣ ਗਈ। ਕਹਿੰਦੇ ਕਹੇ ਜਾ ਫਿਰ ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਬੰਗ। ਕਹਿੰਦੇ ਰੱਬ ਦਾ ਪਿਆਰਾ ਤਾਂ ਪਾਣੀ ਵਰਗਾ ਹੋਵੇ, ਫਿਰ ਅੰਦਰ ਪਾਣੀ ਹਿਰਦੇ ਦੇ ਵਿੱਚ ਕਬੀਰ ਜੀ ਦੇ ਫੇਰ ਸ਼ੰਕਾ ਆ ਗਿਆ ਪਾਣੀ ਤੇ। ਕਹਿੰਦੇ ਪਾਣੀ ਵੀ ਆਪਣਾ ਸੁਭਾਅ ਬਦਲ ਲੈਂਦਾ, ਫਿਰ ਰੱਬ ਦਾ ਪਿਆਰਾ ਆਪਣਾ ਸੁਭਾਅ ਨਹੀਂ ਬਦਲਦਾ। ਉਹ ਤਾਂ ਹਰ ਜਨ ਰਾਮ ਨਾਮ ਗੁਣ ਗਾਵੇ, ਜੇ ਕੋਈ ਨਿੰਦ ਕਰੈ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ। ਭਾਵੇਂ ਕੋਈ ਉਹਦੀ ਨਿੰਦਿਆ ਕਰੀ ਜਾਵੇ, ਪਰ ਉਹ ਆਪਣਾ ਸੁਭਾਅ ਨਹੀਂ ਬਦਲਦਾ, ਤੇ ਪਾਣੀ ਤੇ ਬਦਲ ਜਾਂਦਾ। ਇਹ ਮੌਸਮ ਦੇ ਹਿਸਾਬ ਨਾਲ ਬਦਲ ਜਾਂਦਾ। ਜੇ ਗਰਮੀ ਹੈ ਤੇ ਗਰਮ ਹੋ ਜਾਂਦਾ ਪਾਣੀ, ਜੇ ਠੰਡ ਹੈ ਤੇ ਸੀਤਲ ਹੋ ਜਾਂਦਾ। ਕਬੀਰ ਸਾਹਿਬ ਜੀ ਕੀ ਕਹਿੰਦੇ ਨੇ? ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ। ਸੀਰਾ ਮਤਲਬ ਸੀਤਲਤਾਈ। ਕਹਿੰਦੇ ਕਦੇ ਜੇ ਠੰਡਾ ਮੌਸਮ ਹੈ ਤਾਂ ਸੀਤਲ ਹੋ ਜਾਂਦਾ ਪਾਣੀ, ਠੰਡਾ ਹੋ ਜਾਂਦਾ। ਜੇ ਗਰਮੀ ਆ ਗਈ ਤੇ ਤਾਤਾ ਕਹਿੰਦੇ ਤੱਤਾ ਹੋ ਜਾਂਦਾ। ਫਿਰ ਕਹਿੰਦੇ ਇਹ ਮੌਸਮ ਦੀ ਸੰਗਤ ਕਰਕੇ ਪਾਣੀ ਵੀ ਬਦਲ ਜਾਂਦਾ, ਪਰ ਰੱਬ ਦਾ ਪਿਆਰਾ ਕਿਸੇ ਮਨਮੁਖ ਦੀ ਸੰਗਤ ਕਰਕੇ ਬਦਲਦਾ ਨਹੀਂ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਹਿੰਦੇ ਪਾਣੀ ਵਰਗਾ ਵੀ ਨਹੀਂ, ਫਿਰ ਕਹੇ ਜਾ ਹੋਵੇ। ਕਬੀਰ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ। ਕਹਿੰਦੇ ਕਹੇ ਜਾ ਹੋਵੇ ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ।
ਕਹਿੰਦੇ ਰੱਬ ਦਾ ਪਿਆਰਾ ਤਾਂ ਉਸ ਦਾ ਰੂਪ ਹੀ ਹੋਣਾ ਚਾਹੀਦਾ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀ ਆਰਾਮ। ਕਹਿੰਦੇ ਜਿਵੇਂ ਸੂਰਜ ਦੀ ਕਿਰਨ ਸੂਰਜ ਤੋਂ ਪੈਦਾ ਹੋਈ, ਉਹ ਚ ਹੀ ਮਿਲ ਜਾਂਦੀ ਹੈ, ਪਤਾ ਹੀ ਨਹੀਂ, ਭੇਦ ਹੀ ਨਹੀਂ। ਸਮੁੰਦਰ ਸਾਗਰ, ਉਹਦਾ ਜਲ, ਉਹਦੀ ਬੂੰਦ, ਸਾਧ ਸੰਗਤ ਜੀ ਇੱਕ ਬਾਹਰ ਹੈ ਜਲ, ਇੱਕ ਸਮੁੰਦਰ ਚ ਹੈ। ਬਸ ਕਹਿੰਦੇ ਸਮੁੰਦਰ ਵਾਲਾ ਤੇ ਬਾਹਰ ਵਾਲਾ ਜਲ ਜਦੋਂ ਇਕੱਠੇ ਹੋ ਜਾਣ ਤੇ ਉਹ ਜਲ ਦਾ ਵੀ ਭੇਤ ਨਹੀਂ ਹੁੰਦਾ, ਜਿਉਂ ਪਾਨੀ ਸੰਗ ਪਾਨੀ। ਸੋ ਇਸ ਤਰ੍ਹਾਂ ਰੱਬ ਦੇ ਪਿਆਰੇ ਦੀ ਅਵਸਥਾ ਦੱਸੀ, ਰੱਬ ਦਾ ਪਿਆਰਾ ਜਿਹੜਾ ਗੁਰਮੁਖ ਹੈ, ਗੁਰੂ ਦਾ ਸਿੱਖ ਹੈ। ਸੋ ਸਾਧ ਸੰਗਤ ਜੀ, ਉਹ ਇਹੋ ਜਿਹਾ ਹੋਣਾ ਚਾਹੀਦਾ, ਉਹਦਾ ਸੁਭਾਅ ਜਿਹੇ ਜਿਹਾ ਪ੍ਰਮਾਤਮਾ ਦਾ ਹੈ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਸੋ ਰੱਬ ਦਾ ਪਿਆਰਾ ਤਾਂ ਉਹਦੇ ਵਰਗਾ ਹੀ ਚਾਹੀਦਾ। ਸੋ ਐਸੀ ਅਵਸਥਾ ਬਣਾਈਏ, ਗੁਰੂ ਦੇ ਪਿਆਰਿਆਂ ਦੀ, ਸਾਧੂਆਂ ਦੀ ਸੰਗਤ ਕਰੀਏ। ਸਾਧੂ ਉਹ ਜਿਨ੍ਹਾਂ ਨੇ ਆਪਣੇ ਮਨ ਨੂੰ ਸਾਧਿਆ। ਸਾਧ ਸੰਗਤ ਜੀ, ਸੰਤ ਉਹ ਜਿਹੜੇ ਖੁਦ ਗੁਰੂ ਦੇ ਰਸਤੇ ਤੇ ਚੱਲਦੇ। ਐਸੇ ਸਾਧੂ ਮਹਾਪੁਰਸ਼ਾਂ ਦੀ ਸੰਗਤ ਕਰੀਏ, ਗੁਰੂ ਗ੍ਰੰਥ ਸਾਹਿਬ ਦੀ ਸੰਗਤ ਕਰੀਏ ਤਾਂ ਕਿ ਉਹਦਾ ਰੂਪ ਹੋ ਜਾਈਏ। ਇਸ ਕਰਕੇ ਗੁਰੂ ਸਾਹਿਬ ਜੀ ਕਿਰਪਾ ਕਰਨ, ਦਇਆ ਕਰਨ, ਹਾਜ਼ਰੀ ਪ੍ਰਵਾਨ ਕਰਨ। ਸੋ ਸਾਡੇ ਮਨ ਦੇ ਜਿੰਨੇ ਵੀ ਸ਼ੰਕੇ ਨੇ, ਇਹ ਸਾਰੇ ਸ਼ੰਕੇ ਗੁਰਬਾਣੀ ਨਿਵਰਤ ਕਰਦੀ ਹੈ। ਅਸੀਂ ਬਾਣੀ ਚੋਂ ਕੋਈ ਵੀ ਸਾਧ ਸੰਗਤ ਜੀ ਆਪਣਾ ਜਿਹੜਾ ਸ਼ੰਕਾ ਸਾਨੂੰ ਪਿਆ ਨਾ, ਤੇ ਬਾਣੀ ਪੜ੍ਹੋ, ਬਾਣੀ ਸੁਣੋ, ਬਾਣੀ ਨੇ ਉਹ ਦੂਰ ਕਰ ਦੇਣਾ। ਗੁਰਮੁਖ ਕਹੇ ਜਾਂ ਗੁਰਸਿੱਖ ਕਹੇ ਜਾਂ ਭਾਈ ਕਹੇ ਜਾਂ ਸੰਤ ਕਹੇ ਜਾਂ, ਇਹ ਸਾਰੇ ਸਵਾਲਾਂ ਦੇ ਜਵਾਬ ਗੁਰਬਾਣੀ ਦੇ ਅੰਦਰ ਆ। ਕਦੇ ਪੜ੍ਹੀਏ ਸੁਣੀਏ, ਲੋਕ ਤੇ ਪਰਲੋਕ ਸੁਹੇਲੇ ਬਣੀਏ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।